ਪ੍ਰਗਟ ਸਿੰਘ ਕਹਿੰਦੇ ਭੁੱਲਰ ਦਾ ਪੁੱਤ, ਇਹ ਲਾਡੀ ਆ ਕਹਿੰਦੇ ਸਭਰਾਵਾਂ ਪਿੰਡ ਵਾਲਾ, ਪਹਿਲੀ ਰੇਡ ਪਾਉਣ ਲਈ ਕਹਿੰਦੇ ਵਾਧਾ ਹੋਇਆ ਹੈ। ਆਓ ਲਾਡੀ, ਲਾਡੀ, ਲਾਡੀ ਦੇ ਪਾਸੇ।
ਆਓ ਸਾਹਮਣੇ ਤੋਤਾ ਰੈਂਚ, ਇਹ ਰਾਣੀਵਾਲ ਦੀ ਧਰਤੀ ਦਾ ਹੈ। ਇਹ ਮਿੰਟੂ ਨੰਬਰਦਾਰ ਕੈਨੇਡਾ ਵਾਲੇ ਦੇ ਪਿੰਡ ਦਾ ਹੈ, ਪਰਵਾਹ ਵੀ ਲਾਡੀ ਭੁੱਲਰ। ਆਓ ਟੱਕਰ ਝੋਟੀ ਦੀ।
ਪੁਲਿਸ ਵਾਲੇ ਆਉਂਦੇ ਆ, ਜਿਹੜੀ ਜਿਹੜੀ ਤੁਹਾਡੀ ਚੀਜ਼ ਚੋਰੀ ਹੋਈ ਹੈ ਨਾ, ਉਹ ਇੱਕ ਵਾਰ ਲਿਖਾਓ। ਇਹ ਬੰਦਾ ਡਿੱਕੇ ਕੋਈ ਨਾ ਕੋਈ ਆ ਹੀ ਜਾਣਾ ਵਾ। ਇਹ ਸਮਾਜ ਦਾ ਕੰਮ ਆ, ਫੜਿਆ ਹੀ ਜਾਣਾ, ਕੋਈ ਗੱਲ ਨਹੀਂ।
ਕਰਨ ਬੁੱਲੋਵਾਲ ਦੀਆਂ ਗਲ ਦੀ ਚੈਨ ਸੀ ਤੇ ਗੁੱਟ ਵਾਲੀ ਇੱਕ ਚੈਨ, ਗੁੱਟ ਵਾਲੀ ਭੱਜ ਗਈ ਆ।
ਯਾਰ ਮਾੜਾ ਕੰਮ ਹੈ ਯਾਰ, ਏਦਾਂ ਨਹੀਂ ਚਾਹੀਦਾ। ਬੇਨਤੀ ਭਰਾਵਾ, ਏਦਾਂ ਨਾ ਕਰਿਆ ਕਰੋ, ਪਲੇਅਰ।
ਮੰਗ ਕੇ ਲੈ ਲਓ, ਜੇ ਅਮਲੀ ਆ, ਅਸੀਂ ਇਹ ਨਹੀਂ ਕਹਿ ਸਕਦੇ ਆ ਭਈਏ ਆ, ਜੋ 100 ਵਾਰੀ ਲੈ।
ਚੈਨ ਲੈ ਕੇ 100 ਵਾਰੀ ਲੈ ਕੇ।
ਹੁਣ ਮੈਂ ਬੇਨਤੀ ਕਰਦਾ, ਮੇਰੇ ਪਰਸ ਦੇ ਵਿੱਚ ਕੀਮਤੀ ਸਮਾਨ ਸੀ, ਮੇਰਾ ਪਰਸ ਮੇਰਾ ਵਾਪਸ ਕੀਤਾ ਜਾਵੇ, ਬਸ ਮੈਨੂੰ ਇਹੋ।
ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਹੋਰ ਸਾਰੇ ਵੀਰ ਠੀਕ ਠਾਕ ਜੇ? ਤੇ ਅੱਜ ਆਪਣੇ ਪਿੰਡ ਸਭਰਾਵਾਂ 'ਚ ਮੇਲਾ ਵਾ 27 ਵਿਸਾਖ ਦਾ, ਤੇ ਕਬੱਡੀ ਦਾ ਮੈਚ ਆ, ਤੇ ਆਪਾਂ ਆਏ ਆ ਗਰਾਊਂਡ ਬਣਾਉਣ, ਤੇ ਸ਼ੈਰੀ ਸਭਰਾਵਾਂ ਵਾਲਾ ਵੀ ਨਾਲ ਆਪਣੇ। ਹੋਰ ਸ਼ੈਰੀ?
ਵੀਰ ਜੀ, ਸਾਰੇ ਵੀਰਾਂ ਨੂੰ, ਹੋਰ ਸੁਣਾਓ, ਠੀਕ ਠਾਕ? ਤੇ ਸਾਰੇ ਭਲਵਾਨ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ ਜੀ।
ਤੇ ਦੂਜਾ ਆਪਾਂ ਆਏ ਸੀ ਗਰਾਊਂਡ ਬਣਾਉਣ ਤੇ ਗਰਾਊਂਡ ਤੇ ਬਣਾ ਲਈ ਆ, ਬਣ ਗਈ ਗਰਾਊਂਡ ਤੇ ਸੁਹਾਗਾ ਸੁਹਾਗਾ ਮਾਰ ਕੇ ਕਰਤੀ ਰੈਡੀ। ਹੁਣ ਬਸ ਕਲੀ ਰਹਿ ਗਈ ਪਾਉਣ ਵਾਲੀ, ਉਹ ਬਸ ਦੁਪਹਿਰੇ ਜੇ ਪਾ ਦਿੰਨੇ ਆ। ਤੇ ਸਾਰੇ ਜਾਣੇ ਵੱਧ ਤੋਂ ਵੱਧ ਪਹੁੰਚਿਓ, ਵੇਖਿਓ ਮੇਲਾ, ਮੈਚ ਬਹੁਤ ਵਧੀਆ ਹੋਣਾ ਵਾ।
ਬਹੁਤ ਵਧੀਆ ਖਿਡਾਰੀ ਪਹੁੰਚ ਰਹੇ।
ਇੱਕ ਬੰਨੇ ਆਪਣੇ ਸਭਰਾਵਾਂ ਦੀ ਟੀਮ ਆ ਤੇ ਇੱਕ ਪਾਸੇ ਰੁੜਕੇ ਦੀ।
ਹਾਂਜੀ, ਰੁੜਕੇ ਦੀ।
ਰੁੜਕੇ ਦੀ ਟੀਮ ਆ।
ਬਹੁਤ ਵਧੀਆ ਮੈਚ ਹੋਊਗਾ। ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਆ।
ਤੁਹਾਨੂੰ ਵਿਖਾਉਂਦੇ ਆ ਫਿਰ ਮੈਚ ਵੀ ਤੇ ਮੇਲਾ ਵੀ ਵਿਖਾਉਂਦੇ ਆ। ਹਾਂ, ਹੁਣ ਬਣੀ। ਕਿੱਦਾਂ, ਠੀਕ ਠਾਕ ਆ? ਓਏ ਰਾਜੂ, ਲੰਗਰ ਛਕਣ ਲੱਗੇ ਆ?
ਸੇਵਾ ਕਰਨ ਲੱਗੇ ਆ ਵੀਰ ਜੀ। ਸੇਵਾ ਕਰਨ ਲੱਗੇ 10 ਮਿੰਟ।
ਹਾਂ।
ਪਿੰਡ ਦਾ ਮੇਲਾ ਤੇ ਸੇਵਾ ਕਰਨੀ ਚਾਹੀਦੀ ਹੈ।
ਚਾਹੀਦੀ, ਚਾਹੀਦੀ ਆ ਤੇ। ਬਹੁਤ ਅੱਜ ਸੰਗਤਾਂ ਹਨਾ। ਹਾਂ।
ਆਉਣ ਡਈ ਆ ਸੰਗਤ, ਹੌਲੀ ਹੌਲੀ ਆਊਗੀ ਸੰਗਤ। ਮੌਸਮ ਵੀ ਠੀਕ ਹੈ ਨਾ ਅੱਜ, ਵੈਸੇ ਗਰਮੀ ਨਹੀਂ ਹੈਗੀ।
ਗਰਾਊਂਡ 'ਚ ਪਾਣੀ ਤਰੌਂਕਣ ਵਾਸਤੇ ਭਰਨ ਡਏ ਆ ਟੈਂਕੀ ਪਾਣੀ ਵਾਲੀ। ਗਰਾਊਂਡ 'ਚ ਘੱਟਾ ਬੜਾ ਉੱਡਣ ਡਿਆ ਵਾ ਤੇ ਇੱਕ ਹਵਾ ਜਿਹੀ ਚੱਲਣ ਡਈ ਅੱਜ, ਬਾਹਲਾ ਹੀ ਘੱਟਾ ਜਿਹਾ ਉੱਡਦਾ ਤੇ ਲੇਟ ਹੋ ਗਏ, ਪਰ ਇਹ ਤਰੌਂਕ ਦਈਏ, ਚਲੋ ਪਾਣੀ, ਗਰਾਊਂਡ ਵਧੀਆ ਬਣ ਜੂਗੀ। ਤੇ ਆਵੇ ਆਏ ਆ ਹੁਣ ਬੱਗੇ ਭਲਵਾਨ ਘਰੇ ਭਰਨ ਡਏ ਟਰਾਲੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਪਾਣੀ ਤਰੌਂਕਣ ਡਏ ਵੀਰ ਜੀ ਗਰਾਊਂਡ 'ਚ। ਹਾਂਜੀ, ਗਰਾਊਂਡ 'ਚ ਪਾਣੀ ਤਰੌਂ ਕੇ ਤੇ ਆ ਗਏ ਹੁਣ ਆਪਾਂ ਘਰੇ। ਤੇ ਹੁਣ ਨਹਾ ਨੂਹ ਕੇ ਤੇ ਫਿਰ ਜਾਂਦੇ ਮੈਚ ਲਈ ਹੁੰਦੇ ਰੈਡੀ। ਸੱਚੇ ਪਾਤਸ਼ਾਹ ਕਿਰਪਾ ਕਰੇ ਮਹਾਰਾਜ। ਤੇ ਆਜੋ ਫਿਰ ਮਿਲਦੇ ਆਂ ਮੈਚ 'ਚ। ਹਾਂਜੀ ਵੀਰ ਜੀ, ਆਪਾਂ ਹੋ ਗਏ ਰੈਡੀ, ਬਸ ਚੱਲੇ ਹੁਣ ਮੈਚ ਤੇ। ਤੁਰ ਪਏ ਘਰੋਂ, ਸੱਚੇ ਪਾਤਸ਼ਾਹ ਕਿਰਪਾ ਕਰੇ। ਤੇ ਜਾ ਕੇ ਤੁਹਾਨੂੰ ਮਿਲਾਉਂਦੇ ਆਪਾਂ ਪਲੇਅਰਾਂ ਨਾਲ ਆਪਣੇ, ਜਿਹੜੇ ਜਿਹੜੇ ਆਏ ਆਪਣੇ ਨਾਲ ਖੇਡਣ ਆਪਣੇ ਵੱਲੋਂ, ਸਾਰਿਆਂ ਨਾਲ ਮਿਲਾਉਂਦੇ ਆ। ਹੋਰ ਫਿਰ ਠੀਕ ਠਾਕ?
ਅੱਜ ਆਪਣੇ ਪਿੰਡ ਵੀਰ ਜੀ ਮੇਲਾ ਵਾ ਤੇ ਭਲਵਾਨ ਤਿਆਰ ਹੁੰਦੇ ਆ, ਵੇਖੋ। ਆਹ ਲਾਲ ਜੀ ਆਏ ਆ।
ਆਹ ਵੀ ਪੁਰਾਣੇ ਸਮੇਂ ਦੇ ਖਿਡਾਰੀ।
ਆਪਣੇ ਪੁਰਾਣੇ ਖੁੰਡ, ਪੁਰਾਣੇ ਸਮੇਂ 'ਚ ਇਹਨਾਂ ਨੇ ਬਹੁਤ ਅੱਤ ਕਰਾ ਛੱਡੀ ਆ। ਇਹ ਗੱਲ ਵੱਖਰੀ, ਇਹਨਾਂ ਦੇ ਸੱਟਾਂ ਸੁੱਟਾਂ ਲੱਗ ਗਈਆਂ ਤੇ ਕਬੱਡੀ ਛੱਡਤੀ ਆ।
ਯਾਰ ਜਿਹੜੇ ਫਿਰਦੇ ਉਹ ਪਰੇ ਉਧਰ ਭਾਣ ਹੋਣਾ ਬਣਾ ਕੇ।
ਬਣਾ ਦੀ ਇੱਥੇ ਜ਼ੂਮ ਕਰਕੇ।
ਨਹੀਂ, ਨਹੀਂ, ਉੱਥੇ ਲਾਗੇ ਚੱਲ ਜਾ।
ਭਲਵਾਨ ਜੀ ਹੋਣ ਡਿਆ ਤਿਆਰ ਹੈ।
ਭਲਵਾਨ ਆ ਗਏ ਸਾਰੇ ਆਪਣੇ ਪਲੇਅਰ ਆਵੇ ਬੱਬੂ ਭਲਵਾਨ।
ਬੱਬੂ ਭਲਵਾਨ ਵੀ ਆ ਗਿਆ ਹੈ। ਵਧੀਆ, ਚੰਗੇ ਪਲੇਅਰ। ਹੋਰ ਭਲਵਾਨ ਜੀ ਠੀਕ ਠਾਕ ਜੀ? ਵਧੀਆ। ਹੋਰ ਭਲਵਾਨ ਜੀ, ਫਿਰ ਸੈੱਟ ਆ ਕੰਮ ਪੂਰਾ?
ਸੈੱਟ ਆ, ਸੈੱਟ ਹੋਣ ਡਿਆ ਤਿਆਰ ਬਸ।
ਠੀਕ ਆ ਭਲਵਾਨ ਜੀ।
ਅੱਜ ਲੋਅਰ ਟੀ-ਸ਼ਰਟ ਚ ਆਇਆ।
ਸਾਨੂੰ ਦੇ ਨਹੀਂ ਡਿਆ ਬੋਰੀ। ਆ ਬੋਰੀ ਆ ਵੀਰ।
ਬਾਬਾ ਜੀ ਆ ਬਾਬਾ ਜੀ ਆਏ ਨਾਲ।
ਬਾਬਾ ਜੀ ਆਏ ਨਾਲ।
ਰੱਖੋ ਫਿਰ ਸਿਰ ਤੇ, ਫੜੋ ਲਾਡੀ ਕਰਨਾ ਜੇ।
ਕਬੱਡੀ ਦਾ ਵਲੌਗ ਬਣਾਓ ਤੁਸੀਂ, ਸਾਲੇ ਬੋਰੀਆਂ ਬੂਰੀਆਂ ਬਣਾਈ ਜਾਂਦੇ। ਉਰੇ ਆ ਇੱਧਰ ਆ। ਮੇਰੇ ਨਾਲ ਨਾਲ ਆ। ਆਪਾਂ ਆਇਆ ਗੋਰੀ ਨੂੰ ਪੁੱਛਦੇ ਆ। ਇਹਨਾਂ ਮੈਂ ਕਬੱਡੀ ਵਾਲਾ ਵਲੌਗ। ਇੱਥੇ ਕੀਪਾ ਨਹੀਂ ਆਇਆ ਅੱਜ, ਉਹਨੂੰ ਵੀ ਆਖਿਆ ਸੀ।
ਕੀਪਾ ਖੇਡਣ ਡਿਆ ਖਡੂਰ ਸਾਹਿਬ ਵੱਲੋਂ। ਉੱਥੇ ਹੀ ਮੈਚ ਅੱਜ ਖਡੂਰ ਸਾਹਿਬ ਦੇ ਨਾਲ ਹੀ, ਪਤਾ ਨਹੀਂ ਬਈ ਬਈ ਸ਼ਾਇਦ। ਉਹਨੂੰ ਕਿਹਾ ਸੀ, ਉਹ ਨਾ ਕਰ ਗਿਆ। ਉਹਦੀ ਥਾਂ ਤੇ ਆਵੇ ਗੁੱਜਰ ਨੂੰ ਸੱਦਿਆ ਫਿਰ।
ਤੋਤਾ ਭਲਵਾਨ, ਉਹਨੇ ਆਇਆ ਕਿ ਨਹੀਂ ਉਹ ਵੀ?
ਵਿਰੁੱਧ ਖੇਡਣਾ। ਨਹੀਂ, ਉਹਨਾਂ ਵਿਰੁੱਧ ਖੇਡਣਾ।
ਉਹ ਕਿੱਥੇ ਆ?
ਗਾੜੀ ਸਾਈ ਉਹਨਾਂ ਕੋਲ।
ਅਗਲੇ ਬੰਨੇ ਉਹਨਾਂ ਕੋਲ ਸਾਈ ਤੋਤੇ ਭਲਵਾਨ ਕੋਲ।
ਕਿਉਂ?
ਬਣਾਉਂਦਾ, ਬਣਾ ਲਵਾਂਗਾ।
ਕੀ ਚੱਕਰ ਆ?
ਹਾਂ, ਇਦਾਂ ਦਾ ਬਣਾਉਂਦਾ।
ਕੈਂਚੀ ਮੈਨੂੰ ਆਹ ਕੈਂਚੀ ਕਿੱਥੋਂ ਲਈ ਪਹਿਲਾਂ ਮੈਨੂੰ ਇਹ ਦੱਸ।
ਇਹ ਬੱਬੂ ਦੀ।
ਬੱਬੂ ਕੋਲ ਆ ਇਹ ਕੈਂਚੀ ਮੇਰੀ।
ਉਹ ਦਰਦ ਦੀ ਗੋਲੀ ਹੈਗੀ।
ਹੋਰ ਭਲਵਾਨ ਜੀ, ਹੋ ਗਿਆ ਰੈਡੀ ਕਿ ਨਹੀਂ ਅਜੇ?
ਰੈਡੀ ਭਲਵਾਨ ਜੀ, ਬਸ ਹੋ ਹੀ ਗਿਆ।
ਕਪੜੇ ਪਾਉਣਾ ਤੇ ਵਿਖਾਉਣੇ ਕੋਈ ਨਹੀਂ ਤੁਹਾਨੂੰ ਮੈਚ, ਵੇਖੋ ਹੁਣ ਕੀ ਬਣਦਾ।
ਬਾਕੀ ਮਾਲਕ ਦੀ ਕਿਰਪਾ ਚਾਹੀਦੀ ਆ, ਪਿੰਡ ਦਾ ਮੈਚ ਆ ਤੇ ਪਹਿਲਾ ਸਾਡਾ ਮੈਚ ਅੱਜ ਤੇ ਮਿਹਨਤ ਅਸੀਂ ਲਾਈ।
ਬਾਕੀ ਕੋਈ ਨਹੀਂ, ਆਜੋ ਮਿਲਦੇ ਗਰਾਊਂਡ ਦੇ ਵਿੱਚ।
ਮਿਹਨਤ ਅਸੀਂ
ਆਜੋ ਫਿਰ ਮਿਲਦੇ ਗਰਾਊਂਡ ਦੇ ਵਿੱਚ, ਵਿਖਾਉਣੇ ਤੁਹਾਨੂੰ ਮੈਚ।
ਰਹੇ ਆ।
ਕਰੋ ਤਾਂ।
ਚਲੀਏ, ਅਰਦਾਸ ਕਰਾਂ। ਕੱਢਾਂਗੇ ਸੱਪ ਅੱਜ ਕਿ ਨਹੀਂ ਸਾਲ?
ਕੱਢਣੇ ਪੈਣੇ ਬਾਈ।
ਆਵਾਜ਼ ਵੂਜ ਕਰਦਾ ਕਿ ਨਹੀਂ, ਪਿੱਛੋਂ ਆਉਂਦੀ ਆਵਾਜ਼?
ਵੇਖੋ ਹੁਣ ਸੱਪ ਨਿਕਲਦਾ, ਸ਼ੀਂਹ ਨਿਕਲਦਾ।
ਬਾਬਾ ਸੁੱਖ ਰੱਖੇ, ਹਜੇ ਤਾਂ ਕੰਡੇ ਤੇ ਆ, ਬਾਕੀ ਬਾਬੇ ਦੀ ਕਿਰਪਾ। ਕਿਉਂ?
ਸਹੀ ਗੱਲ ਹੈ।
ਥੋੜੇ ਟਾਈਮ ਬਾਅਦ ਮੈਂ ਕੱਢਾਂਗੇ, ਕੱਢਾਂਗੇ, ਕੱਢਾਂਗੇ।
ਕਿਰਪਾ ਕਰੀਂ ਪਾਤਸ਼ਾਹ ਮੇਰੇ ਮਾਲਕਾ। ਸੱਟ ਫੇਟ ਤੋਂ ਬਚਾਈਂ ਮੇਰੇ ਮਾਲਕਾ। ਜਿੱਦਾਂ ਠੀਕ ਹੋ ਪੂਰਾ? ਹਾਂਜੀ, ਇਦਾਂ ਸੱਟਾਂ ਫੇਟਾਂ ਚੱਲੀ ਜਾਂਦੀਆਂ ਤੇ
ਬਾਬਾ ਬਿਧੀ ਚੰਦ ਸਾਹਿਬ ਜੀ, ਧੰਨ ਬਾਬਾ ਵੀਰ ਸਿੰਘ ਸਾਹਿਬ ਜੀ ਦੇ ਘਰ ਦੇ ਨਾਲ ਗੁਰਸਿੱਖੀ ਨਾਤੇ ਦਾ ਪਿਆਰ ਰੱਖਣ ਵਾਲੇ ਆ। ਇਹਨਾਂ ਦੇ ਪਿਤਾ ਭਾਈ ਬੇਅੰਤ ਸਿੰਘ ਜੀ, ਉਹ ਵੀ ਬੜੀ ਸੇਵਾ ਨਿਭਾਉਂਦੇ ਆ। ਹੁਣ ਗਾਜੀ ਦੀ ਸੇਵਾ, ਗੁਰੂ ਕੇ ਲੰਗਰ ਦੀ ਸੇਵਾ, ਦੁੱਧ ਦੀ ਸੇਵਾ ਇਹ ਸਿੰਘ ਨੂੰ ਬਾਬਾ ਜੀ ਹੋਣਾਂ ਨੇ ਬਖਸ਼ੀ ਹੋਈ ਹੈ। ਤੇ ਇਹਨਾਂ ਪਰਿਵਾਰ ਨੇ ਅਰਦਾਸ ਕਰਵਾਈ ਕਿ ਕਾਰਜ ਰਾਸ ਹੋ ਜਾਵੇ ਤੇ ਮੋਟਰਸਾਈਕਲ ਜਿਹੜਾ ਬੜਾ ਪੁਰਾਣਾ ਜਿਹਾ ਤੇ ਨਵਾਂ ਨੁੱਕ ਹੋ ਜਾਵੇਗਾ।
ਭਾਈ ਉਧਰ।
ਉਹ ਵੀਰ ਆ, ਉਹ ਹੀ ਪਰਲਾ ਉਹ ਵੀਰ।
ਉਹ ਵੀਰ।
ਉਹਨੂੰ ਮਿਲ ਮਾੜਾ ਜਿਹਾ।
ਇਹ ਵੀ ਪੱਟੀਓਂ ਆਇਆ ਜੇ।
ਇਹ ਪੱਟੀਓਂ ਆਇਆ ਵੀਰ। ਹਾਂ।
ਦੇਖੋ ਕਿੰਨਾ ਮੇਲਾ ਵੇਖਣਾ ਹੈ।
200 ਭੇਡ ਦਾ ਮਾਲਕ ਉਹ ਵੀਰ।
1 ਲੱਖ ਰੁਪਈਆ ਕਬੱਡੀ ਵਾਸਤੇ।
ਨਿੱਕਾ ਨਹੀਂ ਮਿਲਿਆ। ਇੰਨੀ ਖੇਚਲ ਜੀ ਕਾਹਤੋਂ ਕਰਦੇ ਹੁੰਦੇ ਜੇ?
ਦੇ ਨਾਲ ਕੀਤਾ ਹੈ। ਉਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਦੇ ਲਈ ਇੱਕ ਜੈਕਾਰਾ ਛੱਡੀਏ ਪਿਆਰੀ ਸਾਧ ਸੰਗਤ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਹੜੀ ਟੀਮ ਸ਼ਹੀਦ ਬਾਬਾ ਵੀਰ ਸਿੰਘ ਜੀ ਦੇ ਨਾਮ ਤੇ ਟੀਮ ਬਣੀ ਹੈ, ਉਹ ਟੀਮ।
ਅੱਜ ਕਹਿੰਦੇ 1 ਲੱਖ ਰੁਪਏ ਦੀ ਨਕਦ ਰਾਸ਼ੀ ਦੇ ਨਾਲ ਵਿਸ਼ੇਸ਼ ਮਾਨ ਸਨਮਾਨ ਹੋਵੇਗਾ। ਨਾਲ ਰਮਨ ਇਟਲੀ, ਗੁਰਜਿੰਦਰ ਇਟਲੀ ਤੇ ਬਾਊ ਯੂਕੇ ਵਾਲੇ ਭਰਾ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਤੇ ਨਾਲ ਸਰਦਾਰ ਲੱਖਾ ਸਿੰਘ ਜੀ, ਸਰਦਾਰ ਗੁਰਮੀਤ ਸਿੰਘ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਆਏ ਆ। ਟਿੱਬੇ ਵਾਲਾ ਸੋਨੂ ਗੁੱਜਰ ਵੀ ਗਰਾਊਂਡ ਦੇ ਵਿੱਚ ਹੈ।
ਜੇ ਕਹਿ ਦਈਏ ਦੂਸਰੇ ਪਾਸੇ ਟੀਮ, ਉਹ ਟੀਮ ਹੈ ਫਗਵਾੜਾ ਕਬੱਡੀ ਕਲੱਬ ਲੋਟਾ। ਸਾਡਾ ਗੋਪੀ ਧਾਰੀਵਾਲ ਵੀਰ ਹੈ। ਔਰ
ਯਾਰ ਪ੍ਰਗਟ ਸਿੰਘ ਕਹਿੰਦੇ ਭੁੱਲਰ ਦਾ ਪੁੱਤ, ਇਹ ਲਾਡੀ ਆ ਕਹਿੰਦੇ ਸਭਰਾਵਾਂ ਪਿੰਡ ਵਾਲਾ, ਪਹਿਲੀ ਰੇਡ ਪਾਉਣ ਲਈ ਕਹਿੰਦੇ ਵਾਧਾ ਹੋਇਆ ਹੈ। ਇੱਕ ਕੰਨੀ ਤੇ ਤੋਤਾ, ਇਹਦਾ ਕਹਿੰਦੇ ਰਾਣੀ ਬਲਾਹਾ ਪਿੰਡ ਹੈ। ਆਓ ਸਾਹਮਣੇ ਪਹਿਲੀ ਰੇਡ ਹੈ, ਪਹਿਲਾ ਡੇਢ ਇਸ ਵੇਲੇ ਵੇਖਦੇ ਆ ਟੱਕਰ ਤੋਤੇ ਦੇ ਨਾਲ, ਤੋਤੇ ਦੇ ਪਹਿਲੀ ਦੇ, ਪਹਿਲੀ ਦੇ, ਪਹਿਲੀ ਦੇ। ਆਓ ਸਭਰਾਵਾਂ ਵਾਲਾ ਰਾਜਾ, ਆਓ ਲਾਡੀ, ਲਾਡੀ, ਲਾਡੀ ਦੇ ਪਾਸੇ।
ਆਓ ਸਾਹਮਣੇ ਤੋਤਾ ਰੈਂਚ, ਇਹ ਰਾਣੀ ਵਾਲੇ ਦੀ ਧਰਤੀ ਦਾ ਹੈ। ਇਹ ਮਿੰਟੂ ਨੰਬਰਦਾਰ ਕੈਨੇਡਾ ਵਾਲੇ ਦੇ ਪਿੰਡ ਦਾ ਹੈ, ਪਰ ਵਾਹ ਵੀ ਲਾਡੀ ਭੁੱਲਰ। ਆਓ ਟੱਕਰ ਝੋਟੀ ਦੀ।
ਲਓ ਜੀ ਰੇਡ,
ਆਓ ਕਦਮਨ ਵਾਲਾ ਕਰਨ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਤਿਆਰ ਬਰ ਤਿਆਰ ਨੇ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਮਹਾਂਪੁਰਸ਼ਾਂ ਨੇ ਖੁੱਲ੍ਹ ਕੇ ਕਿਹਾ ਹੈ ਕਿ ਵੀ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਖੁੱਲ੍ਹ ਕੇ ਹਮਾਇਤ ਕਰਨੀ ਹੈ। ਸਿਰ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਹੁਣ ਵੇਖਾਂਗੇ ਕਿਹੜਾ ਨੌਜਵਾਨ ਅੱਗੇ ਵਧ ਕੇ ਟੱਕਰ ਦੀ ਕੋਸ਼ਿਸ਼ ਕਰੇਗਾ। ਆਓ ਸਾਹਮਣੇ ਲੱਗਦਾ ਯਾਰ, ਹੁੰਦੀ ਹੋਈ ਬੱਲੇ ਬੱਲੇ ਪਿੰਡ ਦੇ ਸਾਲ। ਆਹ ਟੱਕਰ ਚੋਟੀ ਦੀ ਹੈ ਮੇਰੇ ਮਿੱਤਰੋ। ਲਓ ਸਾਹਮਣੇ ਖੇਡ ਦੇ ਮੈਦਾਨ ਵਿੱਚ ਐਨ ਕਹਿੰਦੇ ਟੱਕਰ ਚੋਟੀ ਦੀ ਹੈ। ਲੱਗਦਾ ਜ਼ੋਰ, ਹੁੰਦੀ ਹੋਈ ਬੱਲੇ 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 ਬੱਲੇ। ਬੀਤਦਾ ਸਮਾਂ ਤੇ ਨੰਬਰ ਦੇਸਰਾਜ ਪਿੰਡ ਵਾਲਾ ਮੁੰਡਾ ਲਓ ਟੱਕਰ ਦੀ ਕਰਦਾ ਕੋਸ਼ਿਸ਼। ਅੱਜ ਬੱਗੜ ਪਹਿਲਵਾਨ ਦੇ ਸੱਦੇ ਤੇ ਜਾਮਾ।
ਜੱਗੀ ਬੈਠਾ ਕੈਨੇਡਾ ਦਾ, ਸਿੱਧੀਆਂ ਲਾਈਵ ਤਾਰਾਂ ਜੋੜੀ ਬੈਠਾ। ਸਲੀਪ ਤੇ ਹੁਣੇ ਆਏ ਆ, ਵੱਡਾ ਨਾਮ ਹੈ, ਪਰ ਤੋਤਾ ਰਾਣੀ ਵਾਲਾ ਇੱਕ ਪਾਸੇ ਹੈ, ਸੁਰਖਪੁਰਾ ਇੱਕ ਪਾਸੇ ਹੈ, ਖੜਕਾ ਦੜਕਾ ਰੇਡ ਗੁੱਜਰ ਦੀ ਹੈ। ਆ ਤੋਤਾ ਰੈਂਚ ਰਾਣੀ ਵਾਲਾ ਦੀ ਕਰੇ ਧਰਤੀ ਦਾ, ਔਰ ਕੋਸ਼ਿਸ਼ ਕਰਦਾ ਹੈ, ਪਰ ਨੰਬਰ ਜਿਹੜਾ ਕਹਿੰਦੇ ਔਰ ਰੇਡਰ ਦੇ ਹਿੱਸੇ ਜੋੜ ਦਿਓ।
ਤਾੜੀ ਮਾਰੋ ਪਿਆਰੀ ਸਾਧ ਸੰਗਤ ਜੀ, ਚੋਟੀ ਦਾ ਮੈਚ। ਅਗਲੀ ਰੇਡ ਗੱਗੀ ਖੀਰਾਵਾਲ ਦੀ ਧਰਤੀ ਦਾ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਇਹਨੇ ਚਾਰ ਟਰੈਕਟਰ ਜਿੱਤੇ ਐ।
ਆਓ ਸਾਹਮਣੇ ਖੀਰਾ ਵਾਲੀਆ, ਖੀਰਾ ਵਾਲੀਆ, ਖੀਰਾ ਵਾਲੀਆ। ਬਾਈ ਜਿਹੜੇ ਗੱਗੀ ਨੂੰ ਪਿਆਰ ਕਰਦੇ, ਤਾੜੀ ਮਾਰੋ। ਇਧਰਲੇ ਪਾਸੇ ਸ਼ਿੰਦੋ ਵੀ ਪੈ ਗਈ।
ਤੇ ਕਿਆ ਕਬੱਡੀ ਪਾਈ ਹੈ, ਉੱਥੇ ਧੰਨਵਾਦ ਹੈ ਜੱਜ ਆੜ੍ਹਤੀਆ ਸੰਦੀਪ ਸਾਡਾ ਵੀਰ ਤੇ ਜੱਗੀ ਕੈਨੇਡਾ ਵਾਲਾ, ਵੱਡੇ ਪਿਆਰ ਭੇਜੇ ਆ। ਗੁਰਜਿੰਦਰ ਇਟਲੀ, ਰਮਨ ਇਟਲੀ, ਬਾਊ ਯੂਕੇ ਵਾਲਾ ਵੀਰ, ਉਹ ਟੱਕਰ ਚੋਟੀ ਦੀ, ਵਾਹ ਵੀ ਆਕਾਸ਼ ਉਮਰਾ ਨੰਗਲ।
ਹੋਇਆ। ਲਓ ਰੇਡ ਇਸ ਵੇਲੇ ਲਾਡੀ ਸਭਰਾ ਪਿੰਡ ਵਾਲਾ, ਇਸੇ ਇਲਾਕੇ ਦਾ ਜੌਨ ਬ੍ਰਦਰ ਹੋਣਾਂ ਨੇ ਇੱਕ ਨਵਾਂ ਮੋਟਰਸਾਈਕਲ ਦੇ ਕੇ ਆਹ ਮੁੰਡੇ ਦਾ ਕਹਿੰਦੇ ਵੱਡਾ ਸਨਮਾਨ ਕੀਤਾ ਹੈ। ਇਧਰਲੇ ਪਾਸੇ ਰੇਡ ਪੈਂਦੀ ਹੈ ਸਭਰਾ ਪਿੰਡ ਦਾ ਲਾਡੀ, ਪਰ ਟੱਕਰ, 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 ਟੱਕਰ। ਮੇਰਾ ਵੀ
ਯਾਰ, ਸਭਰਾਵਾਂ ਵਾਲਿਆਂ ਨੇ ਆਹ ਮੁੰਡੇ ਨੂੰ ਮੋਟਰਸਾਈਕਲ ਦੇ ਕੇ ਨਵਾਜਿਆ। ਕੇਸਾਧਾਰੀ ਬਣ ਜਾ। ਆਹ ਜਿਹੜੀ ਸਿਰ ਤੇ ਦਸਤਾਰ, ਇਹ ਮਹਾਂਪੁਰਸ਼ਾਂ ਦੀ ਦੇਣ ਹੈ, ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਦੇ ਹਮੇਸ਼ਾ ਦਿਲ 'ਚ ਦੁਆਵਾਂ ਰਹਿੰਦੀ ਹੈ। ਲਓ ਸਾਹਮਣੇ ਨੌਜਵਾਨ ਕਰਨ ਇਸ ਸਮੇਂ ਕਬੱਡੀ ਪਾਉਣ ਲਈ ਵਧਿਆ ਹੋਇਆ। ਰਾਣੀਆ, ਸੌਰੀ ਰਾਣੀਆ, ਔਰ ਟੱਕਰ ਚੋਟੀ ਦੀ ਮੇਰੇ ਮਤਲਬ ਲੱਗਦਾ ਯਾਰ, ਹੁੰਦੀ ਹੋਈ ਬੱਲੇ ਬੱਲੇ।
ਹੁੰਦੀ ਹੋਈ ਬੱਲੇ ਬੱਲੇ, ਸਭਰਾਵਾਂ ਵਾਲਾ ਬੱਬੂ ਮੇਰੇ ਵੀਰੋ, ਸਰਦਾਰ ਹੀਰਾ ਸਿੰਘ ਦੋਧੀ ਦਾ ਪੁੱਤਰ ਹੈ। ਔਰ ਸਾਹਮਣੇ ਕਹਿੰਦੇ ਬਾਹਰ ਭੇਜੇ ਆ। ਆਹ ਸਾਹਮਣੇ ਰੇਡ ਲਾਡੀ ਸਭਰਾਵਾਂ ਵਾਲਾ, ਯਾਨੀ ਸੁਰਗਪੁਰੀਆ ਫੜ ਲੈ ਤਿਆਰੀ। ਆਓ ਖੇਡ ਮੈਦਾਨ ਦੇ ਵਿੱਚ ਆ ਮੁੰਡਾ ਇਸੇ ਇਲਾਕੇ ਦਾ ਕਦੇ ਮਾਣ ਹੈ, ਐਨ ਕਦੇ ਲਾਡੀ ਦੀ ਪੈਂਦੀ ਹੋਈ ਕਬੱਡੀ ਹੈ। ਘੁੰਮਦੀ ਚੌਂ ਜਾਫੀਆਂ ਦੀ ਚੈਨ, ਪਰ ਨੰਬਰ ਜਿਹੜਾ ਕਿ ਤੋਰਿਆ ਵੀ ਤੇਰਾ ਕੱਲਾ ਕੱਲਾ ਜੱਫਾ ਜੱਗੀ ਕੈਨੇਡਾ, ਸੰਦੀਪ ਵਾਲੇ 1000, ਪਰ ਇਧਰਲੇ ਪਾਸੇ ਸਰਦਾਰਾ ਭੱਜ, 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 ਭੱਜ।
ਕੇ ਬਾਅਦ ਨੰਗਿਆਂ ਪਿੰਡਿਆਂ ਦੇ ਲਈ, ਨੰਗਿਆਂ ਪੈਰਾਂ ਦੇ ਦਿੱਤੇ ਜਾ ਰਹੇ ਆ 1000, ਕਦੇ 500, ਵੱਡੇ ਮਾਨ ਸਨਮਾਨ। ਇਹ ਗੱਗੀ ਖੀਰਾਵਾਲ ਦੀ ਧਰਤੀ ਦਾ ਆਓ ਸਰਪੰਚਾਂ ਦਾ ਮੁੰਡਾ ਚੰਨੇ ਦਾ ਗਰਾਈਂ ਪੁਆਇੰਟ ਲੈ ਕੇ ਭੁੱਲਰ ਦੀ ਕਬੱਡੀ ਪੈ ਚੁੱਕੀ ਹੈ। ਸਭਰਾ ਪਿੰਡ ਹੈ ਨੌਜਵਾਨ ਦਾ, ਮਾਝੇ ਦੇ ਸਭ ਤੋਂ ਵੱਡੇ ਪਿੰਡਾਂ ਵਿੱਚ ਆਹ ਪਿੰਡ ਦਾ ਨਾਂ ਜਾਣਿਆ ਜਾਂਦਾ ਹੈ। ਸਭਰਾਵਾਂ ਵਾਲਾ ਗਗਨ ਕਹਿੰਦਾ ਹੁੰਦਾ ਹੈ, ਪਰ ਸਾਹਮਣੇ ਲੱਗਦਾ ਜ਼ੋਰ, ਹੁੰਦੀ ਹੋਈ ਬੱਲੇ ਬੱਲੇ। ਆਓ ਸਾਹਮਣੇ ਨੌਜਵਾਨ ਨੇ ਬਗਲਾਂ ਭਰੀਆਂ ਹੋਈਆਂ, ਆਓ ਗਿੱਟਾ ਭਰ ਰਿਹਾ ਹੈ, ਲੱਗਦਾ ਜ਼ੋਰ ਕੈਂਚੀ ਵੱਜੀ ਹੋਈ ਹੈ ਕਿ ਕੌਮ ਮੇਰੀ ਦੇ ਹੀਰੇ ਕਿਉਂ ਡਿਬਰੂਗੜ੍ਹ ਦੀ ਜੇਲ੍ਹ 'ਚ ਰੁਕੇ, ਕੌਮ ਮੇਰੀ ਦੇ ਹੀਰੇ ਕਿਉਂ। ਆ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਚੜ੍ਹਦੀ ਕਲਾ ਦੀਆਂ ਅਰਦਾਸਾਂ ਬੇਨਤੀਆਂ ਹੋ ਰਹੀਆਂ, ਪਰ ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਆਓ ਟੱਕਰ ਚੋਟੀ ਦੀ, ਵਾਹ ਵੀ ਬੱਬੂ ਸਭਰਾਵਾਂ ਵਾਲਾ। ਆਓ ਨੰਬਰ ਦੱਸ ਦਈਏ, ਜਿਹੜੀ ਗੋਰਾ ਜੀ ਦੱਸੀਏ ਕਿਹੜੀ ਟੀਮ ਦੇ ਕਿੰਨੇ ਨੰਬਰ ਜਿਹੜੀ। ਸਭਰਾਵਾਂ ਦੀ ਟੀਮ ਦੇ ਨੰਬਰ ਨੇ 21।
ਇਹਨਾਂ ਦੇ ਠੱਗਾਂ ਤੋਂ ਬਚ ਜਾਓ, ਇਹਨਾਂ ਨੇ ਨਸ਼ੇ ਚਾਲੂ ਕੀਤੇ ਆ। ਇਹਨਾਂ ਬਾਈ ਕਰੋ, ਇਹਨਾਂ ਰੇਹੜੀਆਂ ਤੋਂ ਬਚ ਜਾਓ, ਮੋਦੀ ਤੋਂ, ਮੋਦੀ ਨੂੰ, ਮੋਦੀ ਨੂੰ। ਇਹ ਆਪਾਂ ਨੂੰ ਇਹਨਾਂ ਨੇ ਨਸ਼ੇ ਚਾਲੂ ਕੀਤੇ ਆ, ਨਸ਼ਿਆਂ ਦੇ। ਇਹ ਗੁਰੂ ਦੇ ਪਿਆਰਿਓ, ਇਹ ਖਾਲਸਾ ਜੀ, ਆਹ ਖਾਲਸਾ ਸੱਚੇ ਪਾਤਸ਼ਾਹ ਦਾ, ਵਾਹਿਗੁਰੂ ਜੀ ਕਾ ਖਾਲਸਾ।
ਅੱਛਾ।
ਸਹਿਜ ਲਾਈਟ ਐਂਡ ਸਾਊਂਡ, ਬਹੁਤ ਪਿਆਰੀ ਸਾਊਂਡ ਸਾਡੇ ਵੀਰ ਦੀ ਵੀ ਹੈ। ਜਿਉਂਦਾ ਰਹੇ। ਸਾਰੇ ਵੀਰਾਂ ਦਾ ਧੰਨਵਾਦ। ਸ਼ੈਰੀ ਸਭਰਾ, ਮਣੀ ਸਭਰਾ, ਬਹੁਤ ਸੋਹਣੇ ਬੋਲ ਬੋਲੇ ਆ ਵੀਰਾਂ ਨੇ। ਬੋਲਦਿਆਂ ਚਾਲਦਿਆਂ ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗਲਤ ਅਲਫਾਜ਼ ਬੋਲੇ ਗਏ ਹੋਣ, ਅਸੀਂ ਖੇਮਾ ਦੇ ਜਾਚਕ ਹਾਂ।
ਗੇਮ ਛੱਡੀ ਸੀ। ਮੈਂ ਕਿਹੜਾ ਕੋਈ ਖਾਂਦਾ ਪੀਂਦਾ ਰਿਹਾ ਵਾਂ, ਇਹੋ ਹੀ ਬੰਦਾ ਚੀਜ਼ਾਂ ਕੋਈ ਵੀ ਖਾ ਲੈਣੀ, ਬਾਹਰੋਂ ਖਾ ਲੈਣੀ, ਤਾਂ ਵੀ ਨਹੀਂ ਹਟਦੇ ਵੀਡੀਓ। ਫਿਰ ਮੈਂ ਇਸ਼ਨਾਨ ਕੀਤਾ ਸੀ ਝਾੜ ਸਾਹਿਬ ਪੰਜ ਵਾਰ, ਉੱਥੋਂ ਹਟ ਗਏ, ਹੋ ਗਏ ਠੀਕ।
ਆਇਆ ਭਾਜੀ, ਇੱਕ ਮਿੰਟ।
ਮੈਂ ਤਾਂ ਵੀ ਦਮ ਪੈਂਦਾ ਭੈਣ ਚੋ।
ਪੈਂਦਾ ਪੈਂਦਾ
ਹਨਾ, ਜਿੰਨੀ ਆਪਾਂ ਮਿਹਨਤ ਕਰਾਂਗੇ ਉਹਦਾ ਫਾਇਦਾ।
ਪਹਿਲਾਂ ਜੱਫਾ ਨਾ ਲਾਉਂਦਾ।
ਡੇਢ ਵਾਲਾ ਉਹ 'ਚ ਵੀ ਜ਼ੋਰ ਹੈ। ਇਹ ਉੱਥੇ ਜਿੱਤੇ ਆ।
ਉੱਥੇ ਜਿੱਤੇ ਵੇਲਾ।
ਜਿੱਤੇ ਵੀ ਉੱਤੇ ਹੀ ਆ। ਉੱਤੇ ਜਿੱਤੇ।
ਇਹਨੇ ਦਾ ਲਾਇਆ ਸੀ।
ਜਦੋਂ ਆਂਹਦਾ ਨਾ ਕੱਤੀ ਕੱਤੀ, ਜਦੋਂ ਆਂਹਦਾ ਨਾ ਕੱਤੀ ਕੱਤੀ ਮਾਂ ਲੈ ਗਿਆ ਸੀ ਤੋਤਾ।
ਬਣ ਗਈ ਗੱਲ, ਉੱਤੇ ਉੱਤੇ ਆਪਣਾ।
ਉਹ ਜਿਹੜਾ ਜੱਫਾ ਲੱਗਾ ਉਹਨੇ ਕੰਮ ਖਰਾਬ ਕੀਤਾ।
ਤੁਹਾਨੂੰ ਥੋੜੀ ਲੱਗਾ ਸੀ। ਉਹ ਜਿਹੜਾ ਐਂਡ ਤੇ ਜੱਫਾ ਲੱਗਾ ਸੀ ਦੋਵਾਂ ਪਹਿਲਾਂ ਜੱਫੇ ਬਰਾਬਰ ਹੀ ਦੋਵੇਂ।
ਉਹ ਨਹੀਂ ਨਹੀਂ, ਇਹ ਅੱਧੇ ਦੇ।
ਵਧੀਆ ਯਾਰ, ਸਹੀ ਆ ਯਾਰ।
ਆਪਾਂ ਪਤਾ ਕਰਨਾ ਸੀ।
ਜੱਫਿਆਂ ਨੂੰ ਸਹੀ ਆ।
ਆਪਾਂ ਪਹਿਲਾਂ ਤਰਾਂ
ਓਕੇ ਹੀਰਨ ਪੂਰੀ।
ਲਾ ਕੇ ਇਹ ਕਰ ਲੈ।
ਜ਼ੂਮ ਕਰ ਲਿਆ। ਭਲਵਾਨ ਜੀ ਲਾ ਰਹੇ ਨੇ ਮਿਹਨਤ ਮੈਚ ਤੋਂ ਬਾਅਦ।
ਭਲਵਾਨ ਜੀ ਨੇ ਬਹੁਤ ਕਬੱਡੀਆਂ ਪਾਈਆਂ।
ਭਲਵਾਨ ਜੀ ਨੇ ਨਹੀਂ, ਵਧੀਆ ਰਿਹਾ ਭਲਵਾਨ, ਐਡੀ ਵੀ ਕੋਈ ਗੱਲ ਨਹੀਂ ਆ। ਖੇਡਿਆ ਬੜੇ ਦਿਨਾਂ ਬਾਅਦ ਅੱਜ। ਕੋਈ ਨਹੀਂ, ਬਸ ਫਿੱਟ ਆ ਕੰਮ ਤੇ ਤਗੜਾ ਹੋ ਕਰਾਂ ਹੋਰ।
ਬਸ ਯਾਰ।
ਤੇਜ ਕਿੱਥੇ ਆ? ਤੇਜ ਆਇਆ ਨਹੀਂ ਨਾ।
ਆ ਵੇਖੋ ਵੀਰ ਜੀ।
ਬੇਨਤੀ ਕੀਤੀ ਜਾਂਦੀ ਹੈ, ਆਪਾਂ ਸਭਰਾਵੀਂ ਖੇਡਣ ਡਏ ਸੀ ਤੇ ਅਸੀਂ ਆਏ ਇੱਥੇ ਮੰਡੀ ਦੇ ਵਿੱਚ ਲੱਗੇ ਸਾਰੇ ਆ ਭਈਏ ਵੀ, ਇੱਧਰ ਮਾਰੋ ਝਾਤੀ, ਠੀਕ ਹੈ ਨਾ? ਸਾਰੇ ਇੰਨੇ ਏਰੀਏ 'ਚ ਸਾਰੇ ਭਈਏ ਆ, ਠੀਕ ਆ? ਮਿੰਟ ਮਿੰਟ ਤੇ ਇੱਧਰ ਵੇਖੋ, ਉੱਥੇ ਟੈਂਕੀ ਲੱਗੀ, ਪਾਣੀ ਭਰਨ ਆਉਂਦੇ ਆ, ਠੀਕ ਆ? ਹੁਣ ਸਾਨੂੰ ਨਹੀਂ ਪਤਾ ਕਿੰਨੇ ਚੋਰੀ ਕੀਤੀ, ਆਪਾਂ ਐਵੇਂ ਭਈਆਂ ਦਾ ਨਾਂ ਲਾਈ ਜਾਈਏ। ਮੈਂ ਆਇਆ ਪਹਿਲੇ ਨੰਬਰ ਤੇ ਆ ਸਾਰੀ ਥਾਂ ਪੱਟੀ ਤੇ ਉਹਨਾਂ ਲੋਕ ਖੋਲਿਆ ਤੇ
ਵਿੱਚੋਂ ਖੋਲ ਕੇ ਤੇ ਪਰਸ ਕੱਢ ਕੇ ਲੈ ਗਏ।
ਹਾਂ, ਪਰਸ ਕੱਢ ਕੇ ਲੈ ਗਏ, ਵਿੱਚ ਪੈਸੇ ਸੀ ਕਰਨ ਬੁੱਲੋਵਾਲ।
ਯਾਰ, ਏਦਾਂ ਨਾ ਕਰਿਆ ਕਰੋ ਭੈਣ ਚੋ, ਪਲੇਅਰ ਯਾਰ।
ਠੀਕ ਆ, ਕਰਨ ਬੁੱਲੋਵਾਲ ਦੀਆਂ ਗਲ ਦੀ ਚੈਨ ਸੀ ਤੇ ਗੁੱਟ ਵਾਲੀ ਇੱਕ ਚੈਨ, ਗੁੱਟ ਵਾਲੀ ਭੱਜ ਗਈ ਆ।
ਯਾਰ, ਮਾੜਾ ਕੰਮ ਹੈ ਯਾਰ, ਏਦਾਂ ਨਹੀਂ ਚਾਹੀਦਾ।
ਬੇਨਤੀ ਭਰਾਵਾ, ਏਦਾਂ ਨਾ ਕਰਿਆ ਕਰੋ, ਪਲੇਅਰ
ਪਤਾ ਕੀ ਇਹ ਗੱਲ ਕੋਈ
ਮੰਗ ਕੇ ਲੈ ਲਓ, ਜੇ ਅਮਲੀ ਆ, ਅਸੀਂ ਇਹ ਨਹੀਂ ਕਹਿ ਸਕਦੇ ਆ ਭਈਏ ਆ, ਜੋ 100 ਵਾਰੀ ਲੈ।
ਚੈਨ ਲੈ ਗਏ, 100 ਵਾਰੀ ਲੈ ਗਏ।
ਹੁਣ ਮੈਂ ਬੇਨਤੀ ਕਰਦਾ, ਮੇਰੇ ਪਰਸ ਦੇ ਵਿੱਚ ਕੀਮਤੀ ਸਮਾਨ ਸੀ, ਮੇਰਾ ਪਰਸ ਮੇਰਾ ਵਾਪਸ ਕੀਤਾ ਜਾਵੇ, ਬਸ ਮੈਨੂੰ ਇਹੋ ਬੇਨਤੀ ਮੇਰੀ।
ਠੀਕ ਆ ਵਾ। ਕਿੰਨੀਆਂ ਗੱਡੀਆਂ ਲੱਗੀਆਂ ਵੇਖੋ, ਆਹ ਸਾਰਾ ਇਕੱਠ ਵਾ। ਆਹ ਸਾਰੇ ਭਈਏ, ਮੰਡੀ ਦੇ ਵਿੱਚ ਸ਼ਰੇਆਮ ਚੋਰੀ ਹੋ ਗਈ ਆ। ਕਿਸੇ ਨੂੰ ਇਹ ਨਹੀਂ ਪਤਾ, ਕੋਈ ਇੱਥੇ ਬੰਦਾ ਫਿਰਦਾ ਤੁਰਦਾ ਨਹੀਂ ਆਵੇ, ਲਾਗੇ ਆ ਬੈਠੇ ਆ। ਵੇਖੋ ਇੱਧਰ ਸਾਰੇ ਲਾਗੇ, ਇੱਥੇ ਗੱਡੀ ਆ ਇਹਦੀ, ਇਹਦੀ ਗੱਡੀ ਵੀ ਪੱਟ ਕੇ ਲੈ ਗਏ, ਇਹਦੀ ਪੱਟਣ ਦੇ ਆਵੇ, ਇਹਦੀ ਪੁੱਟੀ ਨਹੀਂ ਗਈ। ਕੀ ਕਰ ਸਕਦੇ ਦੱਸੋ ਹੁਣ।
ਹਾਂਜੀ ਭਲਵਾਨ ਜੀ, ਕਿਵੇਂ ਰਿਹਾ ਮੈਚ?
ਬੜਾ ਮਾੜਾ ਕੰਮ ਕੀਤਾ, ਸ਼ੀਸ਼ਾ ਖੋਲ੍ਹ ਕੇ ਤੇ ਪਰਸ ਕੱਢ ਕੇ ਲੈ ਗਏ ਭਲਵਾਨਾਂ ਦੇ। ਇਦਾਂ ਦਾ ਕੰਮ ਨਾ ਕਰਿਆ ਕਰੋ। ਜੇ ਕੋਈ ਗੱਲ ਆ ਤਾਂ ਮੰਗ ਕੇ ਲੈ ਲਓ ਪੈਸੇ।
ਪੈਸੇ ਦੀ ਗੱਲ ਇੱਥੇ ਕਹਿੰਦੇ ਪਿਛਲੇ ਸਾਲ ਵੀ ਕਹਿੰਦੇ ਉਦੋਂ ਚੋਰੀ ਹੋਈ, ਗੱਡੀ ਦਾ ਸ਼ੀਸ਼ਾ ਭੰਨਿਆ ਸੀ ਉਦੋਂ ਵੀ, ਤੇ ਐਰਕਾਂ
ਆਲਟੋ ਗੱਡੀ।
ਖੋਲ ਕੇ ਨਾ ਆਹ ਚੀਜ਼ ਖੋਲ੍ਹ ਕੇ, ਇੱਥੋਂ ਆਹ ਪੁੱਟ ਕੇ, ਲੌਕ ਪੁੱਟ ਕੇ।
ਪੁੱਟ ਕੇ, ਉਹਨਾਂ ਨੇ ਕਿੱਟਾਂ ਕਿੱਟਾਂ ਸਾਰਿਆਂ ਦੀਆਂ ਫੋਲੀਆਂ ਵਾ।
ਉਹ ਤਾਂ ਖੁੱਲ੍ਹ ਜਾਣੀ ਸੀ,
ਬਾਪੂ, ਇੰਨੀ ਦੁਨੀਆ ਵੇਖੋ, ਹੁਣ ਮੈਂ ਵਾਈਦਾ ਪੁੱਟਣ ਡਿਆ ਵਾਂ, ਪਤਾ ਨਹੀਂ ਲੱਗਦਾ ਇਹਨਾਂ ਬੰਦੇ, ਇੰਨੀ ਦੁਨੀਆ ਇੱਥੇ ਸੀ। ਅਸੀਂ ਤੇ ਚੱਲ ਮੰਨਿਆ ਮੈਚ ਖੇਡਣ ਚੱਲ ਗਏ ਆ, ਹੁਣ ਇਹਨਾਂ ਦਾ ਨਾਂ ਅਸੀਂ ਲਾਉਂਦੇ ਨਹੀਂ ਆ।
ਇਦਾਂ ਦਾ ਕੰਮ ਨਾ ਕਰਿਆ ਕਰੋ ਮੇਰੇ ਵੀਰ।
ਮੰਗ ਕੇ ਪੈਸੇ ਲੈ ਲਓ ਭਰਾਵਾ, ਪਰਸ ਦਾ ਮੇਰਾ।
ਇੱਥੇ ਪੁਲਿਸ ਵਾਲੇ ਆਉਂਦੇ ਆ, ਜਿਹੜੀ ਜਿਹੜੀ ਤੁਹਾਡੀ ਚੀਜ਼ ਚੋਰੀ ਹੋਈ ਹੈ ਨਾ, ਉਹ ਇੱਕ ਵਾਰ ਲਿਖਾਓ। ਇਹ ਬੰਦਾ ਡਿੱਕੇ ਕੋਈ ਨਾ ਕੋਈ ਆ ਹੀ ਜਾਣਾ ਵਾ। ਇਹ ਸਮੈਕੇ ਦਾ ਕੰਮ ਆ, ਫੜਿਆ ਜਾਣਾ, ਕੋਈ ਗੱਲ ਨਹੀਂ।
ਚਲੋ ਧੰਨਵਾਦ ਵੀਰ ਜੀ, ਮਿਲਦੇ ਹਾਂ ਹੁਣ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।
ਠੀਕ ਆ ਭਲਵਾਨ ਜੀ।